ਪਿੰਡ ਹਰਦਾਸਪੁਰ ਨਾ ਜੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੰਬੰਧ ਵਿੱਚ ਪਿੰਡ ਨੇ ਫੈਸਲਾ ਕਰ ਦਿੱਤਾ ਸੀ, ਪੁਲਿਸ ਵੀ ਇਨਵੋਲਵ ਹੋਈ ਸੀ ਔਰ ਸਾਰੀ ਗੱਲਬਾਤ ਮੁੱਕ ਗਈ ਸੀ। ਪਰ ਇਹ ਬੰਦੇ ਜਿਹੜੇ ਹੁਣ ਆ ਕੇ ਜਿਨ੍ਹਾਂ ਨੇ ਅਟੈਕ ਕੀਤਾ, ਹੋਰ ਵੀ ਜਥੇਬੰਦੀਆਂ ਕੋਲ ਤੁਰੇ ਫਿਰਦੇ ਸੀ, ਪਿੰਡ ਦਾ ਮਾਹੌਲ ਬਣਾ। ਅਸੀਂ ਕਿਹਾ ਵੀ ਚਲੋ ਸਾਡਾ ਉੱਥੇ ਸਥਾਨ ਆ ਤੇ ਉੱਥੇ ਸੱਦ ਕੇ ਤਾਂ ਸਾਰੀ ਸ਼ਾਂਤੀਪੂਰਵਕ ਰਾਜੀਨਾਮਾ ਕਰਾ ਦੇਣਾ।
ਜੀ।
ਤੇ ਉਹ ਸਾਡੇ ਨਾਲ ਸੰਪਰਕ ਉਹਨਾਂ ਨੇ ਕੀਤਾ ਸਾਡੇ ਨਾਲ, ਦੂਜੀ ਧਿਰ ਨੇ।
ਜੀ।
ਤੇ ਅਸੀਂ ਜਦੋਂ ਗੱਲਬਾਤ ਕਰਦੇ ਮੈਂ ਕਿਹਾ ਵੀ ਪਹਿਲਾਂ ਤੁਸੀਂ ਦੱਸੋ ਆਪਣੀ ਗੱਲ, ਫਿਰ ਦੂਜੀ ਇੱਕ ਪੰਚਾਇਤ ਦੀ ਪੁੱਛਾਂਗੇ, ਤੀਜਾ ਗੁਰਦੁਆਰਾ ਕਮੇਟੀ ਦੀ ਪੁੱਛਾਂਗੇ, ਨਾ ਵੀ ਵੱਖ-ਵੱਖ ਗੱਲਾਂ ਸੁਣ ਕੇ ਫੇਰ ਹੀ ਪਤਾ ਲੱਗਣਾ ਜੀ।
ਜੀ।
ਤੇ ਉਹਨਾਂ ਨੇ ਹਾਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲੜਨ ਕਿਰਪਾਨਾਂ ਕੱਢ ਲਈਆਂ, ਕਿਸੇ ਨੇ ਛੁਰੀ ਕੱਢ ਲਈ, ਦੋ ਤਿੰਨ ਸਿੰਘਾਂ ਦੇ ਦਬਦਬਾ ਮਾਰ ਦਿੱਤੀ, ਇੱਕ ਪਿਸਟਲ ਕੱਢ ਕੇ ਫਾਇਰ ਕਰਦੇ ਸਿੰਘਾਂ ਨੇ ਖੋਹ ਲਿਆ ਫਿਰ ਪਿਸਟਲ ਉਹਦਾ।
ਜੀ।
ਨਜਾਇਜ਼, ਉੱਤੇ ਕੋਈ ਨੰਬਰ ਨਹੀਂ ਹੈਗਾ, ਉਹ ਪੁਲਿਸ ਨੂੰ ਦੇ ਦਿੱਤਾ ਸੀ।
ਅੱਛਾ ਬਾਬਾ ਜੀ,
ਬਾਬੇ, ਜਿਨ੍ਹਾਂ ਨੂੰ ਪਿਸਟਲ ਕੱਢੀ ਗਈ, ਕੀ ਨਾਮ ਹੈ ਉਹਨਾਂ ਦਾ?
ਹਾਂਜੀ,
ਜਿਨ੍ਹਾਂ ਨੂੰ ਪਿਸਟਲ ਕੱਢੀ ਗਈ, ਕੀ ਨਾਮ ਹੈ ਉਹਨਾਂ ਦਾ?
ਇੱਕ ਜਸਪ੍ਰੀਤ ਸਿੰਘ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਜਗਜੀਤ ਸਿੰਘ ਆ। ਇਹ ਜਸਪ੍ਰੀਤ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਆ ਇਹਦੇ ਜੀ। ਜਗਜੀਤ ਸਿੰਘ ਆ ਨਾਲ ਉਹਨਾਂ ਨਾਲ 35-40 ਬੰਦੇ ਹੋਰ ਲੈ ਕੇ ਆਏ ਸੀ, 5-7 ਗੱਡੀਆਂ ਭਰ ਕੇ ਲਗਾਇਆ ਸੀ।
ਬਾਬਾ ਜੀ, ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ?
ਹਾਂ, ਉਹ ਪਤਾ ਨਹੀਂ ਉਹਨਾਂ 'ਚ ਕਿਸੇ ਦੇ ਲੱਗੀ ਹੋਣੀ ਆ, ਉਹ ਪਿਸਟਲ ਖੋਹਦਿਆਂ ਤੇ।
ਤੇ ਠੀਕ ਹੈ ਜੀ। ਤੇ ਜਿਹੜੇ ਆਪਣੇ ਨਿਹੰਗ ਆ ਉਹ ਕਿੰਨੇ ਜ਼ਖਮੀ ਹੋਏ ਜੀ?
ਤਿੰਨ ਸਿੰਘ, ਤਿੰਨ ਸਿੰਘ।
ਤਿੰਨ ਸਿੰਘ ਨਿਹੰਗ।
ਹਾਂ,
ਕਾਰਨ ਮਤਲਬ ਇਹ ਲੜਾਈ ਹੋਣ ਦਾ ਕਾਰਨ ਕੀ ਹੋਇਆ ਸਾਹਮਣੇ ਉੱਥੇ?
ਕਾਰਨ ਪਿੰਡ ਦੇ ਇਹਨਾਂ ਦਾ ਗੁਰਦੁਆਰਾ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ। ਅੱਗੇ ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ, ਪਿੰਡ ਦੀ ਪੰਚਾਇਤ ਨੇ ਵੀ, ਸਾਰੇ ਜ਼ਿੰਮੇਵਾਰ ਸਰੀਰਾਂ ਨੇ ਫੈਸਲਾ ਹੋ ਚੁੱਕਾ, ਪਰ ਉਸ ਗੱਲ ਨੂੰ ਫਿਰ ਜ਼ਿਆਦਾ ਉਭਾਰ ਰਹੇ ਸੀ। ਹੋਰ ਜਥੇਬੰਦੀਆਂ ਕੋ ਕਦੀ ਇਹ ਕੋਈ ਕਰਦਾ, ਸਾਡੇ ਕੋਲ ਗਏ ਉੱਥੇ ਹੁਸ਼ਿਆਰਪੁਰ। ਤੇ ਮੈਂ ਕਿਹਾ ਚੱਲ ਤੁਸੀਂ, ਮੈਂ ਕਿਹਾ ਫੈਸਲਾ ਤੁਹਾਡਾ ਹੋ ਗਿਆ ਹੈ ਹਨਾ, ਤੁਸੀਂ ਸਾਰਾ ਕੁਛ ਤੁਹਾਡਾ ਲਿਖ ਲਿਖਾਈਆ ਹੋ ਗਿਆ ਆ, ਵੀ ਤੁਸੀਂ ਰਹਿਣ ਦਿਓ, ਸ਼ਾਂਤੀ ਰੱਖੋ। ਪਰ ਨਹੀਂ, ਉੱਥੇ ਵੀ ਸਾਡੇ ਕੋਲ ਹਥਿਆਰ ਹਥੂਰ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ। ਔਰ ਇੱਥੇ ਅਸੀਂ ਕਿਹਾ ਵੀ ਥੋੜ੍ਹੇ ਪੀਸਫੁਲੀ ਥੋੜ੍ਹੇ ਬੰਦੇ ਆ ਜਾਓ, ਇਹ ਗੱਡੀਆਂ ਭਰ ਕੇ ਹਥਿਆਰ ਹਥੂਰ ਲੈ ਕੇ ਆ ਗਏ। ਤੇ ਉੱਥੇ ਗੱਲਬਾਤ ਹੀ ਹਲੇ ਸ਼ੁਰੂ ਹੋਈ ਸੀ, ਜਾਨੂੰ ਇਹ ਸਿੰਘਾਂ ਦੇ ਗਲ ਪੈ ਗਏ। ਇੱਕ ਦੇ ਪਿੱਠ ਵਿੱਚ ਛੁਰਾ ਮਾਰ ਦਿੱਤਾ, ਇੱਕ ਦੇ ਕੰਨ ਵਿੱਚ ਲੰਘਾਤਾ ਜੀ, ਇੱਕ ਦੇ ਹੱਥ ਵਿੱਚ ਲੰਘਾਤਾ ਜੀ।
ਤੇ ਬਾਬਾ ਜੀ, ਜਿਹੜਾ ਪਿਸਟਲ ਆ ਜੋ ਪੁਲਿਸ ਨੂੰ ਤੁਸੀਂ ਫੜਾਇਆ, ਪਤਾ ਲੱਗਾ ਕੋਈ ਦੋ ਨੰਬਰ ਦਾ ਇੱਕ ਲਾਇਸੈਂਸੀ?
ਦੋ ਨੰਬਰ ਦਾ ਹੀ ਹੋਊਗਾ ਜੀ, ਉੱਥੇ ਕੋਈ ਨੰਬਰ ਤਾਂ ਸਾਨੂੰ ਦੱਸਿਆ ਨਹੀਂ ਜੀ।
ਅੱਛਾ ਜੀ।
ਬਾਬੇ, ਜਿਨ੍ਹਾਂ ਨੂੰ ਹਮਲਾ ਕੀਤਾ, ਕੋਈ ਪਿੰਡ ਦੇ ਰਹਿਣ ਵਾਲੇ ਕਿ ਬਾਹਰੋਂ ਆਏ ਸੀ?
ਉਹ ਬਾਹਰੋਂ ਆ ਕੇ ਪਿੰਡ 'ਚ ਰਹੇ ਆ, ਸਾਰੇ ਪਿੰਡ ਉਹਨਾਂ ਦੇ ਖਿਲਾਫ ਆ।
ਜਿਹੜੇ
ਮੈਂਬਰ ਜਿਹੜੀ ਪੰਚਾਇਤ ਆ ਉਹ ਵੀ ਉਹਨਾਂ ਦੇ ਖਿਲਾਫ ਆ, ਕਿਉਂਕਿ ਪਿੰਡ ਵਿੱਚ ਵੀ ਉਹ ਮਾਹੌਲ ਖਰਾਬ ਰੱਖਦੇ ਆ।
ਤੇ ਬਾਬਾ ਜੀ, ਜਿਹੜੇ ਆਪਣੇ ਨਿਹੰਗ ਸਿੰਘ ਜ਼ਖਮੀ ਉਹਨਾਂ ਦਾ ਨਾਮ ਪਤਾ ਕੀ ਹੈ, ਕੀ ਨਾਮ ਉਹਨਾਂ ਦਾ ਜੀ?
ਹਾਂਜੀ,
ਤਿੰਨਾਂ ਦੇ ਨਾਂ ਦੱਸ ਦਿਓ।
ਮਹਾਕਾਲ ਮਲਕੀਤ ਸਿੰਘ ਹੈ ਜੀ ਇੱਕ ਦਾ ਨਾਂ, ਮਹਾਂਪੁਰਖਾਂ ਦਾ ਨਾਂ ਜਿਹੜਾ, ਤੇ ਬਾਕੀ ਫੌਜ ਦੇ ਨਾਂ ਹੈ ਜੀ, ਕੀ ਹੈ ਜੀ? ਰਣਜੀਤ ਸਿੰਘ ਹੈ ਜੀ, ਨਿਹੰਗ ਸਿੰਘ ਫੌਜ। ਦੂਜੀ ਫੌਜ ਕੌਣ ਆ? ਧਰਮ ਸਿੰਘ। ਆਹ ਦੇਖੋ ਸਾਹਮਣੇ।
ਤੇ ਉਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਬਹੁਤ, ਉਹਨਾਂ ਦੀਆਂ ਗੱਡੀਆਂ ਵੀ ਹਾਲੇ ਡੇਰੇ ਖੜੀਆਂ ਸੀ, ਪੁਲਿਸ ਤੇ ਹੈਂਡਓਵਰ ਕਰਤੀਆਂ।
ਅੱਛਾ ਜੀ।
ਤੇ ਉਹ ਇਨਵੈਸਟੀਗੇਸ਼ਨ ਪੁਲਿਸ ਕਰ ਲੂਗੀ।
ਬਾਬਾ ਜੀ, ਕੀ ਪਿੰਡ ਦੇ ਵਿੱਚ ਮੋਹਤਬਰ ਬੰਦੇ, ਕੋਈ ਪੰਚਾਇਤ ਦੇ ਬੰਦੇ ਵਿੱਚ ਬੈਠੇ ਸੀ ਜਦੋਂ?
ਹਾਂ, ਬੈਠੇ ਸੀ, ਸਰਪੰਚ ਸਾਹਿਬ ਬੈਠੇ ਸੀ ਵਿੱਚ, ਪਿੰਡ ਗੁਰਦੁਆਰਾ ਕਮੇਟੀ ਦੇ ਬੈਠੇ ਸੀਗੇ।
ਅੱਛਾ ਜੀ।
ਬੈਠੇ ਬੈਠੇ ਸਾਰੇ ਗਲ ਪੈ ਗਏ ਸਿੰਘਾਂ ਦੇ। ਆਪਾਂ ਤਾਂ
ਜੇ ਗੋਲੀਆਂ ਤੱਕ ਨੌਬਤ ਆ ਗਈ, ਕੀ ਕਾਰਨ ਰਹਿ ਗਿਆ, ਤੁਹਾਨੂੰ ਕੀ ਲੱਗ ਰਿਹਾ?
ਉਹਦੇ ਆ ਕੇ ਉਹਨੇ ਹਥਿਆਰ ਸਿੱਧੇ ਚਲਾਉਣੇ ਸ਼ੁਰੂ ਕਰਤੇ ਜੀ।
ਅੱਛਾ ਜੀ।
ਗੱਲ ਤੇ ਹਾਲੇ ਤੱਕ ਗੱਲ ਹੀ ਸੁਣਦੇ ਸੀ ਅਸੀਂ। ਮੈਂ ਮੰਜੇ ਤੇ ਬੈਠਾ ਸੀ, ਗੱਲ ਸੁਣਦਾ, ਮੈਂ ਸੁਣਾਓ ਕੱਲੀ ਕੱਲੀ, ਪਹਿਲਾਂ ਤੇਰੀ ਗੱਲ ਸੁਣਦੇ ਆ, ਫਿਰ ਪਿੰਡ ਦੀ ਪੰਚਾਇਤ ਦੀ ਸੁਣਾਂਗੇ, ਫਿਰ ਕੋਈ ਫੈਸਲਾ ਕਰਾਂਗੇ। ਅਸੀਂ ਕੋਈ ਕਿਹੜਾ ਫਾਂਸੀ ਟੰਗਣਾ ਸੀ ਕਿਸੇ ਨੂੰ? ਕੋਈ ਗੁਰਮਤਿ ਅਨੁਸਾਰ ਜੇ ਕਿਸੇ ਦੀ ਕੋਈ ਸੇਵਾ ਸੀਗੀ, ਕਿਸੇ ਨੂੰ ਸੁਖਮਨੀ ਸਾਹਿਬ ਦੇ ਪਾਠ ਲਾ ਦਿੰਦੇ, ਕਿਸੇ ਨੂੰ ਗੁਰਦੁਆਰੇ ਝਾੜੂ ਫੇਰਨੇ ਸੇਵਾ, ਇਹੀ ਸੇਵਾ ਹੁੰਦੀਆਂ ਸਿੱਖ ਧਰਮ 'ਚ ਜੀ। ਅਸੀਂ ਕਿਹੜਾ ਕਿਸੇ ਨੂੰ ਕੋਈ ਫਾਂਸੀ ਟੰਗਣਾ ਸੀਗਾ ਜੀ। ਤੇ ਉਹ ਉੱਠ ਕੇ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਹੈ।
ਬਾਬਾ ਜੀ, ਕੀ ਮੰਗ ਕਰਦੇ ਕਾਰਵਾਈ ਦੀ ਤੁਸੀਂ ਆਪਣਾ?
ਗੁਰੂ ਘਰ ਤੇ ਚੜ੍ਹ ਕੇ ਆਏ ਆ, ਸ਼ਸਤਰ ਲੈ ਕੇ, ਹਥਿਆਰ ਲੈ ਕੇ ਸਾਡੇ ਸਿੰਘਾਂ ਨੂੰ ਫੱਟੜ ਕੀਤਾ। ਔਰ ਹੋਰ ਵੀ ਜਥੇਬੰਦੀ ਬੰਦੇ ਜਿਹੜੇ 35-40 ਬੰਦੇ ਹੋਰ ਲੈ ਕੇ ਆਏ ਆ, ਤੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉਹਨਾਂ ਦੀਆਂ ਗੱਡੀਆਂ ਪੁਲਿਸ ਨੂੰ ਫੜਾਤੀਆਂ, ਕੁਛ ਲੈ ਕੇ ਭੱਜ ਗਏ ਉਹ। ਤੇ ਅਸੀਂ ਰੋਕਦੇ ਰਹੇ ਹਾਂ, ਆਪਣੇ ਸਿੰਘਾਂ ਨੂੰ ਵੀ ਰੋਕਿਆ, ਨਹੀਂ ਤੇ ਜ਼ਿਆਦਾ ਨੁਕਸਾਨ ਉਹਨਾਂ ਦਾ ਵੀ ਹੋ ਸਕਦਾ ਸੀ। ਉਹਨੇ ਆਪਣੇ ਸਿੰਘਾਂ ਨੇ ਉਹਨਾਂ ਤੋਂ ਪਿਸਟਲ ਖੋਹਿਆ ਤੇ ਉਹਨਾਂ ਨੇ ਦੋ ਫਾਇਰ ਕੀਤੇ, ਤੀਜਾ ਵੀ ਹੋ ਗਿਆ।
ਬਾਬਾ ਜੀ, ਪੁਲਿਸ ਫਿਰ ਮੌਕੇ ਤੇ ਤੁਸੀਂ ਬੁਲਾਈ ਉੱਥੇ ਜੀ?
ਹਾਂਜੀ, ਅਸੀਂ ਬੁਲਾਈ।
ਆ ਗਈ ਸੀ ਟਾਈਮ ਨਾਲ ਪੁਲਿਸ?
ਪਿੰਡ ਦੇ ਲੋਕਾਂ ਨੇ ਬੁਲਾਈ।
ਅੱਛਾ ਜੀ।
ਪਿੰਡ ਦੇ ਪਤਵੰਤੇ ਸੱਜਣ ਵਿੱਚ ਬੈਠੇ ਸੀ ਜੀ।
ਠੀਕ ਹੈ ਜੀ।
ਪਰ ਆਪਾਂ ਪੰਚਾਇਤ ਸੱਦੀ ਹੈ ਤੇ ਲੜਨ ਵਾਸਤੇ ਥੋੜ੍ਹਾ ਸੱਦੀ ਹੈ ਜੀ। ਆਪਾਂ ਤਾਂ ਫੈਸਲਾ ਕਰਨ ਵਾਸਤੇ। ਮੈਂ ਹੁਸ਼ਿਆਰਪੁਰੋਂ ਆਇਆ ਫਿਰ ਬੈਠੋ, ਇਕੱਲੇ ਇਕੱਲੇ ਗੱਲ ਸੁਣੋ। ਤਾਂ ਆਪ ਜੀ ਸਮਝਦੇ ਆ ਨਾ ਵੀ ਪਹਿਲਾਂ ਤੂੰ ਸੁਣਾ ਜੀ, ਤੂੰ ਸਾਡੇ ਕੋਲ ਸ਼ਿਕਾਇਤ ਲੱਗੇ ਆ, ਸਾਡੇ ਕੋਲ ਐਪਲੀਕੇਸ਼ਨ ਲੈ ਕੇ ਉੱਥੇ ਗਏ ਹੁਸ਼ਿਆਰਪੁਰ, ਪਹਿਲਾਂ ਤੂੰ ਆਪਣੀ ਗੱਲ ਦੱਸ, ਫਿਰ ਆਪਾਂ ਪੰਚਾਇਤ ਨੂੰ ਪੁੱਛਾਂਗੇ, ਫਿਰ ਗੁਰਦੁਆਰਾ ਕਮੇਟੀ ਨੂੰ ਪੁੱਛਾਂਗੇ। ਇਕੱਲੇ ਇਕੱਲੇ ਬੰਦੇ ਪੀਸਫੁਲੀ, ਕੋਈ ਬੋਲੋ ਨਾ, ਇੱਕ ਦੂਜੇ ਨੂੰ ਮਾੜਾ ਨਾ ਬੋਲੋ, ਚੁੱਪ ਕਰਕੇ ਤੁਸੀਂ ਗੱਲ ਕਰੋ, ਹਨਾ, ਸ਼ਾਂਤੀਪੂਰਵਕ। ਅਸੀਂ ਵਿੱਚ ਬੈਠੇ ਤੇ ਉੱਠ ਕੇ ਬੰਦੇ ਪਹਿਲਾਂ ਤਿਆਰੀ ਕਰਕੇ ਆਏ ਸੀ ਲੜਨੇ ਦੀ।
ਬਾਬਾ ਜੀ, ਜਿਨ੍ਹਾਂ ਤੇ ਗੋਲੀ ਲੱਗੀ ਉਹ ਤੁਹਾਡੇ ਨਾਲ ਦੇ ਸੀਗੇ ਜਾਂ ਕੋਈ?
ਨਹੀਂ, ਉਹੀ ਸੀਗਾ ਜੀ। ਉਹਦਾ ਪਿਸਟਲ ਜਦੋਂ ਸਿੰਘਾਂ ਨੇ ਖੋਹਿਆ ਤੇ ਉਹ ਚੱਲ ਕੇ ਉਹਦੇ ਆਪਣੀ ਲੱਗ ਗਈ।